ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਨਵੀਂ ਕੈਬਨਿਟ ਦੇ ਨਾਲ ਕੀਤੀ ਪਹਿਲੀ ਮੀਟਿੰਗ। ਟੈਕਸ ਕਟੌਤੀ ਦੇ ਲਈ ਕਾਨੂੰਨ ਇਸ ਮਹੀਨੇ ਦੇ ਅੰਤ ਵਿੱਚ ਪਾਰਲੀਮੈਂਟ ਦੇ ਵਿੱਚ ਕੀਤਾ ਜਾਵੇਗਾ ਪੇਸ਼। ਕੈਨੇਡਾ ਪੋਸਟ ਅਤੇ ਯੂਨੀਅਨ ਦੇ ਵਿਚਕਾਰ ਗੱਲਬਾਤ ਰੁਕੀ, ਦੋਵੇਂ ਧਿਰਾਂ ਕਿਸੇ ਸਮਝੌਤੇ ਤੇ ਨਹੀਂ ਪਹੁੰਚੀਆਂ। ਕੈਨੇਡਾ ਵਿੱਚ ਪੰਜ ਵਿੱਚੋਂ ਇੱਕ ਨੌਜਵਾਨ ਅਕਸਰ ਧੱਕੇਸ਼ਾਹੀ ਦਾ ਕਰ ਰਿਹਾ ਹੈ ਸਾਹਮਣਾ। ਗਲੋਬਲ ਯੂਨੀਸੇਫ ਦੇ ਅਧਿਐਨ ਦੇ ਮੁਤਾਬਕ ਬੱਚਿਆਂ 'ਚ ਵਧਿਆ ਤਣਾਅ। ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਵੇਂ ਬਣੇ ਮੰਤਰੀ ਮੰਡਲ ਦੀ ਜਿਹੜੀ ਹੈ ਉਹ ਬੁੱਧਵਾਰ ਨੂੰ ਪਹਿਲੀ ਵਾਰ ਪਾਰਲੀਮੈਂਟ ਹਿੱਲ ਵਿਖੇ ਬੈਠਕ ਹੋਈ ਹੈ ਔਰ ਸਰਕਾਰ ਦੇ ਸਨਮੁਖ ਜਿਹੜੀ ਹੈ ਉਹ ਰੁਕੇ ਹੋਏ ਜਿਵੇਂ ਈਵੀ ਪ੍ਰੋਜੈਕਟਾਂ ਨੂੰ ਵੀ ਦਰੁਸਤ ਕਰਨ ਤੇ ਪੱਛਮ ਦੇ ਵਿੱਚ ਜਿਹੜੀ ਹੈ ਉਹ ਵੱਖਵਾਦ ਤੇ ਟਰੰਪ ਦੇ ਵਪਾਰ ਜੰਗ ਦੇ ਨਾਲ ਨਜਿੱਠਣ ਵਰਗੀਆਂ ਕਈ ਚੁਣੌਤੀਆਂ ਇਸ ਵੇਲੇ ਇਸ ਕੈਬਨਿਟ ਦੇ ਸਾਹਮਣੇ ਨੇ। ਸੋ ਮਾਰਕ ਕਾਰਨੀ ਨੇ ਕਿਹਾ ਹੈ ਕਿ ਰਹਿਣ ਸਹਿਣ ਦੀ ਜਿਹੜੀ ਹੈ ਉਹ ਚਿੰਤਾਵਾਂ ਨੂੰ ਹੱਲ ਕਰਨ ਦੇ ਲਈ ਵੀ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਨੇ ਤੇ ਇਸ ਚਿੰਤਾਵਾਂ ਨੂੰ ਹੱਲ ਕਰਨ ਦੇ ਲਈ ਕੈਬਨਿਟ ਦਾ ਪਹਿਲਾ ਕੰਮ ਜਿਹੜਾ ਹੈ ਉਹ ਵਿੱਤ ਮੰਤਰੀ ਫ੍ਰਾਂਸਵਾ ਫਿਲਿਪ ਸ਼ੈਂਪੇਨ ਨੂੰ ਮੱਧ ਸ਼੍ਰੇਣੀ ਦੇ ਵਿੱਚ ਕਟੌਤੀ ਬਾਬਤ ਤੁਰੰਤ ਕਾਨੂੰਨ ਜਿਹੜਾ ਹੈ ਉਹ ਕਾਨੂੰਨ ਬਣਾਉਣ ਦੇ ਲਈ ਨਿਰਦੇਸ਼ ਦੇਣਾ ਹੈ, ਜਿਸ ਨੂੰ ਸਰਕਾਰ ਇੱਕ ਅਜਿਹਾ ਬਦਲਾਅ ਕਹਿ ਰਹੀ ਹੈ ਜੋ ਦੋ ਆਮਦਨ ਵਾਲੇ ਪਰਿਵਾਰਾਂ ਨੂੰ $825 ਪ੍ਰਤੀ ਸਾਲ ਤੱਕ ਦੀ ਬਚਤ ਦੇਵੇਗਾ। ਸ਼ੈਂਪੇਨ ਨੇ ਕਿਹਾ ਹੈ ਕਿ ਟੈਕਸ ਕਟੌਤੀ ਦੇ ਲਈ ਕਾਨੂੰਨ ਇਸ ਮਹੀਨੇ ਦੇ ਅੰਤ ਦੇ ਵਿੱਚ ਜਿਹੜਾ ਹੈ ਉਹ ਪਾਰਲੀਮੈਂਟ ਦੀ ਜਿਹੜੀ ਹੈ ਉਹ ਕਾਰਵਾਈ ਮੁੜ ਸ਼ੁਰੂ ਹੋਣ ਦੇ ਉੱਤੇ ਪੇਸ਼ ਕੀਤਾ ਜਾਏਗਾ ਤੇ ਹੋਰ ਪਹਿਲ ਕਦਮੀਆਂ ਦੀ ਜਿਹੜੀ ਹੈ ਉਹ ਰੂਪਰੇਖਾ ਥਰੋਨ ਸਪੀਚ ਦੇ ਵਿੱਚ ਦਿੱਤੀ ਜਾਵੇਗੀ। ਪਰ ਉਹਨਾਂ ਕਿਹਾ ਹੈ ਕਿ ਫਾਲ ਸੀਜ਼ਨ ਤੱਕ ਬਜਟ ਪੇਸ਼ ਨਹੀਂ ਹੋਵੇਗਾ। ਸੋ ਪਿਛਲੀ ਜਿਹੜੀ ਹੈ ਉਹ ਪਿਛਲੀ ਲਿਬਰਲ ਸਰਕਾਰ ਦੀ ਬਹੁਤ ਪ੍ਰਚਾਰਿਤ ਇਲੈਕਟ੍ਰਿਕ ਵਾਹਨ ਨਿਰਮਾਣ ਰਣਨੀਤੀ ਵੀ ਜਿਹੜੀ ਹੈ ਉਹ ਡੋਲ ਰਹੀ ਹੈ। ਹੋਂਡਾ ਨੇ ਕੈਨੇਡਾ ਦੇ ਵਿੱਚ ਆਪਣੇ ਬਹੁ ਅਰਬ ਡਾਲਰ ਦੇ ਨਿਵੇਸ਼ ਨੂੰ ਜਿਹੜਾ ਉਹ ਰੋਕਣ ਦਾ ਐਲਾਨ ਕੀਤਾ ਹੈ ਤੇ ਈਵੀ ਵਾਹਨਾਂ ਦੇ ਜਿਹੜੇ ਹੈ ਈਵੀ ਵਾਹਨਾਂ ਦੇ ਲਈ ਖਪਤਕਾਰਾਂ ਦੀ ਘੱਟ ਮੰਗ ਅਤੇ ਟਰੰਪ ਦੇ ਵਿਦੇਸ਼ਾਂ ਦੇ ਵਿੱਚ ਨਿਰਮਿਤ ਵਾਹਨਾਂ ਤੇ ਟੈਰਿਫਾਂ ਜਿਹੜੇ ਨੇ ਉਹ ਟੈਰਿਫਾਂ ਦੇ ਵਿਚਕਾਰ ਕਈ ਕੈਨੇਡੀਅਨ ਈਵੀ ਪ੍ਰੋਜੈਕਟਾਂ ਬਾਰੇ ਅਨਿਸ਼ਚਿਤਤਾ ਜਿਹੜੀ ਹੈ ਉਹ ਪੈਦਾ ਹੋ ਗਈ ਹੈ। ਕਾਰਨੀ ਨੂੰ ਪੱਛਮੀ ਸੂਬਿਆਂ ਦੀ ਅਸੰਤੁਸ਼ਟੀ ਦਾ ਵੀ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਦੇ ਉਹਨਾਂ ਦੇ ਸੂਬੇ ਦੇ ਨਾਲ ਰਵੱਈਏ ਨੂੰ ਦਰੁਸਤ ਕਰਨ ਦੀ ਜਿਹੜੀ ਹੈ ਉਹ ਲੋੜ ਹੈ ਤੇ ਫੈਡਰਲ ਚੋਣਾਂ ਤੋਂ ਬਾਅਦ ਦੇ ਦਿਨ ਜਿਹੜੇ ਨੇ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਇਸ ਵਿੱਚ ਪ੍ਰੀਮੀਅਰ ਸਮਿਥ ਇਹ ਕਹਿ ਚੁੱਕੇ ਨੇ ਕਿ ਉਹ ਸੂਬੇ ਦੇ ਵਿੱਚ ਰਾਏਸ਼ੁਮਾਰੀ ਕਰਵਾਉਣ ਦੇ ਘੱਟੋ ਘੱਟ ਜਿਹੜੇ ਨੇ ਉਹ ਮਿਆਰ ਨੂੰ ਨਰਮ ਕਰਨਗੇ, ਜਿਸ ਦੇ ਵਿੱਚ ਐਲਬਰਟਾ ਦੇ ਮੁਲਕ ਤੋਂ ਵੱਖ ਹੋਣ ਦੇ ਬਾਬਤ ਜਿਹੜੀ ਹੈ ਉਹ ਰਾਏਸ਼ੁਮਾਰੀ ਵੀ ਸ਼ਾਮਿਲ ਹੈ। ਸੋ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਨੇ ਜਸਟਿਨ ਟਰੂਡੋ ਦੇ ਸਾਬਕਾ ਵਾਤਾਵਰਣ ਮੰਤਰੀਆਂ ਦੇ ਵਿੱਚੋਂ ਇੱਕ ਸਟੀਵਨ ਗਿਲਬੋ ਨੇ ਵੀ ਜਿਹੜਾ ਉਹਨਾਂ ਨੇ ਬੁੱਧਵਾਰ ਨੂੰ ਪਾਈਪਲਾਈਨ ਸਮਰੱਥਾ ਵਧਾਉਣ ਨੂੰ ਲੈ ਕੇ ਜਿਹੜਾ ਉਹ ਵਧਾਉਣ ਨੂੰ ਠੰਡੇ ਬਸਤੇ ਦੇ ਵਿੱਚ ਫਿਲਹਾਲ ਪਾਇਆ। ਔਰ ਹਾਲਾਂਕਿ ਇਹ ਅਸਲ ਦੇ ਵਿੱਚ ਹੁਣ ਉਹਨਾਂ ਦੇ ਲੈਣ ਦੇਣ ਵਾਲਾ ਜਿਹੜਾ ਹੈ ਉਹ ਉਹਨਾਂ ਦੇ ਲੈਣ ਵਾਲਾ ਫੈਸਲਾ ਜਿਹੜਾ ਉਹ ਨਹੀਂ ਹੈ, ਕਿਉਂਕਿ ਉਹ ਕਾਰਨੀ ਦੀ ਨਵੀਂ ਕੈਬਨਿਟ ਦੇ ਵਿੱਚ ਜਿਹੜਾ ਨੇ ਉਹ ਉਹਨਾਂ ਦੀ ਕੈਬਨਿਟ ਦੇ ਵਿੱਚ ਸੱਭਿਆਚਾਰ ਅਤੇ ਪਛਾਣ ਮੰਤਰੀ ਜਿਹੜੇ ਨੇ ਉਹ ਨੇ। ਸੋ ਉਹਨਾਂ ਨੇ ਇਸ ਵੇਲੇ ਪ੍ਰਧਾਨ ਮੰਤਰੀ ਨੂੰ ਖੁਦ ਕਿਹਾ ਹੈ ਕਿ ਉਹ ਵੱਡੇ ਬੁਨਿਆਦੀ ਢਾਂਚੇ ਨੂੰ ਮਨਜ਼ੂਰੀ ਦੇਣ ਦੇ ਲਈ ਖੁੱਲੇ ਹਨ ਅਤੇ ਪਾਈਪਲਾਈਨਾਂ ਵਰਗੇ ਰਵਾਇਤੀ ਜਿਹੜੇ ਨੇ ਉਹ ਰਵਾਇਤੀ ਊਰਜਾ ਪ੍ਰੋਜੈਕਟ ਵੀ ਸ਼ਾਮਿਲ ਨੇ। ਸੋ ਜਿਹੜੇ ਗਿਲਬੋ ਨੇ ਕੈਬਨਿਟ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨੂੰ ਜਿਹੜਾ ਉਹ ਕਿਹਾ ਹੈ ਕਿ ਪਾਈਪਲਾਈਨਾਂ ਨੂੰ ਉਦਯੋਗ ਬਣਾਉਣਗੇ, ਸਰਕਾਰ ਨੂੰ ਨਹੀਂ। ਉਹਨਾਂ ਕਿਹਾ ਹੈ ਕਿ ਕੋਈ ਨਿਵੇਸ਼ਕ ਜਿਹੜਾ ਉਹ ਨਹੀਂ ਹੈ, ਕਿ ਕੋਈ ਕੰਪਨੀਆਂ ਨਹੀਂ ਹੈ ਜੋ ਇਹ ਕਹਿ ਰਹੀਆਂ ਨੇ ਕਿ ਉਹ ਜਿਹੜਾ ਇਸ ਸਮੇਂ ਪੂਰਬ ਪੱਛਮ ਪਾਈਪਲਾਈਨ ਬਣਾਉਣਾ ਚਾਹੁੰਦੀਆਂ ਨੇ। ਸੋ ਸਾਬਕਾ ਵਾਤਾਵਰਣ ਕਾਰਕੁਨ ਤੋਂ ਸਿਆਸਤਦਾਨ ਬਣੇ ਸਟੀਵਨ ਗਿਲਬੋ ਜਿਹੜੇ ਨੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਇੱਕ ਪਾਈਪਲਾਈਨ ਖਰੀਦੀ ਸੀ ਅਤੇ ਇਹ ਇਸ ਵੇਲੇ ਜਿਹੜੀ ਹੈ ਉਹ ਸਿਰਫ 40% ਸਮਰੱਥਾ ਤੇ ਵਰਤੀ ਜਾ ਰਹੀ ਹੈ। ਸੋ ਸ਼ਾਇਦ ਜਿਹੜਾ ਇਸ ਦੇ ਸਾਨੂੰ ਮੌਜੂਦਾ ਬੁਨਿਆਦੀ ਢਾਂਚੇ ਦੀ ਵਰਤੋਂ ਵਧਾਉਣੀ ਚਾਹੀਦੀ ਹੈ ਤੇ ਇਹ ਸਪਸ਼ਟ ਨਹੀਂ ਹੈ ਕਿ ਗਿਲਬੋ ਨੂੰ ਉਹ 40% ਵਰਤੋਂ ਦਾ ਅੰਕੜਾ ਕਿੱਥੋਂ ਮਿਲਿਆ ਹੈ। ਸੋ ਇਸ ਸਾਲ ਜਿਹੜੇ ਪਿਛਲੇ ਸਾਲ ਦੇ ਅਖੀਰ ਤੱਕ ਕੰਪਨੀ ਖੁਦ ਆਪਣੇ ਪਾਈਪਲਾਈਨ ਸਿਸਟਮ ਰਾਹੀਂ ਜਿਹੜਾ ਹੈ ਉਹ ਪ੍ਰਤੀ ਦਿਨ ਲਗਭਗ 6,92,000 ਬੈਰਲ ਤੇਲ ਦੀ ਜਿਹੜੀ ਹੈ ਉਹ ਆਵਾਜਾਈ ਰਿਪੋਰਟ ਕਰ ਸਕਦੀ ਸੀ, ਜੋ ਕਿ ਇਸ ਦੀ ਵੱਧ ਤੋਂ ਵੱਧ ਸਮਰੱਥਾ ਦਾ ਲਗਭਗ 77% ਹੈ। ਸੋ ਕੰਪਨੀ ਦੇ CEO ਦੇ ਅਨੁਸਾਰ ਪਾਈਪਲਾਈਨ ਨੇ ਮਾਰਚ ਦੇ ਵਿੱਚ ਜਿਹੜਾ ਹੈ ਉਹ ਪ੍ਰਤੀ ਦਿਨ 7,90,000 ਬੈਰਲ ਤੇਲ ਦੀ ਆਵਾਜਾਈ ਕੀਤੀ, ਜੋ ਕਿ ਹੋਰ ਵੀ ਵੱਧ ਫੀਸਦ ਹੈ। ਸਮਿਥ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਅਤੇ ਹੋਰ ਜਿਹੜੇ ਨੇ ਉਹ ਤੇਲ ਉਦਯੋਗ ਵਧਾਉਣ ਦੇ ਹਮਾਇਤੀ ਲੰਮੇ ਸਮੇਂ ਤੋਂ ਐਲਬਰਟਾ ਦੇ ਤੇਲ ਦੇ ਲਈ ਨਵੇਂ ਬਾਜ਼ਾਰ ਖੋਲ੍ਹਣ ਅਤੇ ਦੇਸ਼ ਦੀ ਵਿਦੇਸ਼ੀ ਦਰਾਮਦ ਦੇ ਉੱਤੇ ਨਿਰਭਰਤਾ ਨੂੰ ਜਿਹੜਾ ਹੈ ਉਹ ਵੀ ਖਤਮ ਕਰਨ ਦੇ ਲਈ ਮੱਧ ਤੇ ਪੂਰਬੀ ਕੈਨੇਡਾ ਰਾਹੀਂ ਇੱਕ ਨਵੀਂ ਪਾਈਪਲਾਈਨ ਦੀ ਵਕਾਲਤ ਕਰ ਰਹੇ ਨੇ। 2023 ਦੇ ਵਿੱਚ ਆਯਾਤਕਾਂ ਨੇ ਅਮਰੀਕਾ, ਨਾਈਜੀਰੀਆ ਤੇ ਸਾਊਦੀ ਅਰਬ ਤੋਂ ਪ੍ਰਤੀ ਦਿਨ ਲਗਭਗ 5 ਲੱਖ ਬੈਰਲ ਜਿਹੜਾ ਉਹ ਤੇਲ ਮੰਗਾਇਆ ਸੀ। ਪੋਲੀਐਵ ਨੇ ਮੰਗਲਵਾਰ ਨੂੰ ਗਿਲਬੋ ਤੇ ਕੱਟੜ ਜਿਹੜਾ ਹੈ ਉਹ ਕੱਟੜ ਗ੍ਰੀਨ ਏਜੰਡੇ ਨੂੰ ਅੱਗੇ ਵਧਾਉਣ ਦਾ ਦੋਸ਼ ਲਾਉਂਦਿਆਂ ਕਿਹਾ ਹੈ ਕਿ ਕੈਬਨਿਟ ਦੇ ਵਿੱਚ ਗਿਲਬੋ ਦੀ ਜਿਹੜੀ ਹੈ ਉਹ ਮੁੜ ਨਿਯੁਕਤੀ ਚਿੰਤਾਜਨਕ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਉਹਨਾਂ ਲੋਕਾਂ ਦੀ ਇੱਕ ਸੂਚੀ ਜਾਰੀ ਕੀਤੀ ਹੈ ਜੋ ਕੈਬਨਿਟ ਦੀ ਨਵੀਂ ਜਿਹੜੀ ਹੈ ਉਹ ਸੁਰੱਖਿਅਤ ਅਤੇ ਪ੍ਰਭੂਸੱਤਾ ਸੰਪੰਨ ਕੈਨੇਡਾ ਕਮੇਟੀ ਦਾ ਹਿੱਸਾ ਹੋਣਗੇ। ਕਮੇਟੀ ਨੂੰ ਕੈਨੇਡਾ ਅਮਰੀਕਾ ਸਬੰਧਾਂ ਦਾ ਪ੍ਰਬੰਧਨ ਕਰਨ ਦਾ ਜਿਹੜਾ ਉਹ ਜ਼ਿੰਮਾ ਦਿੱਤਾ ਜਾਵੇਗਾ ਤੇ ਕਾਰਨੀ ਨੇ ਕਿਹਾ ਕਿ ਇਸ ਦੀ ਅਗਵਾਈ ਉਹ ਨਿੱਜੀ ਤੌਰ ਦੇ ਉੱਤੇ ਕਰਨਗੇ। ਉਸ ਕਮੇਟੀ ਦੀ ਪ੍ਰਧਾਨਗੀ ਰੱਖਿਆ ਮੰਤਰੀ ਜਿਹੜੇ ਨੇ ਉਹ ਡੇਵਿਡ ਮੈਂਗਿਟੀ ਕਰਨਗੇ, ਜੋ ਪਿਛਲੇ ਹਫਤੇ ਕਾਰਨੀ ਦੇ ਨਾਲ ਵਾਈਟ ਹਾਊਸ ਗਏ ਸਨ। ਫਰੀਲੈਂਡ ਨੇ ਜਿਹੜਾ ਉਹ ਕੈਬਨਿਟ ਮੀਟਿੰਗ ਤੋਂ ਪਹਿਲਾਂ ਇਹ ਕਿਹਾ ਹੈ ਕਿ ਅੰਤਰ ਸੂਬਾਈ ਵਪਾਰ ਰੁਕਾਵਟਾਂ ਨੂੰ ਧਿਆਨ ਕੇਂਦਰਿਤ ਉਹ ਕਰ ਰਹੇ ਨੇ, ਜੋ ਕਿ ਕਾਰਨੀ ਦੀਆਂ ਜਿਹੜੀਆਂ ਮੁੱਖ ਚੋਣ ਮੁਹਿੰਮ ਵਚਨਬੱਧਤਾਵਾਂ ਦੇ ਵਿੱਚੋਂ ਇੱਕ ਹੈ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਜਿਹੜੇ ਨੇ ਅੰਤਰਰਾਸ਼ਟਰੀ ਮੁਦਰਾ ਫੰਡ ਦਾ ਮੰਨਣਾ ਹੈ ਕਿ ਜੇਕਰ ਕੈਨੇਡਾ ਇਹਨਾਂ ਅੰਦਰੂਨੀ ਰੁਕਾਵਟਾਂ ਨੂੰ ਦੂਰ ਕਰਦਾ ਹੈ ਤਾਂ ਉਹ GDP ਨੂੰ ਲਗਭਗ 4% ਵਧਾ ਸਕਦੇ ਨੇ। ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਜਿਹੜੇ ਨੇ ਮਨਿੰਦਰ ਸਿੱਧੂ, ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਕੈਨੇਡਾ ਅਮਰੀਕਾ ਤੇ ਡਾਢਾ ਨਿਰਭਰ ਹੈ ਤੇ ਉਹਨਾਂ ਦੇ ਉੱਤੇ ਜਿਹੜੀ ਹੈ ਉਹ ਸਾਨੂੰ ਵਪਾਰ ਦੇ ਵਿੱਚ ਵਿਭਿੰਨਤਾ ਲਿਆਉਣ ਦੀ ਵੀ ਲੋੜ ਹੈ। ਉਹਨਾਂ ਕਿਹਾ ਕਿ ਉਹਨਾਂ ਦੀਆਂ ਤਰਜੀਹਾਂ ਦੇ ਵਿੱਚੋਂ ਇੱਕ ਨਵੇਂ ਬਾਜ਼ਾਰ ਖੋਲ੍ਹਣਾ ਹੋਵੇਗਾ, ਪਰ ਉਹਨਾਂ ਨੇ ਜਿਹੜਾ ਹੈ ਇਸ ਦੇ ਵੇਰਵੇ ਫਿਲਹਾਲ ਨਹੀਂ ਦਿੱਤੇ। BC ਨਰਸਾਂ ਯੂਨੀਅਨ ਦਾ ਕਹਿਣਾ ਹੈ ਕਿ ਇਹ ਚੰਗੀ ਖਬਰ ਹੈ ਕਿ ਸੂਬਾ ਅਮਰੀਕਾ ਤੋਂ ਡਾਕਟਰਾਂ ਤੇ ਨਰਸਾਂ ਦੀ ਭਰਤੀ ਦੇ ਲਈ ਜਿਹੜਾ ਹੈ ਉਹ ਕੰਮ ਕਰ ਰਿਹਾ ਹੈ, ਪਰ ਇਹ ਵੀ ਕਹਿੰਦੇ ਨੇ ਕਿ ਅਜੇ ਹੋਰ ਕੰਮ ਕਰਨਾ ਇਸ ਦੇ ਉੱਤੇ ਬਾਕੀ ਹੈ। BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਸੂਬੇ ਦੇ ਵਿੱਚ ਅਮਰੀਕੀ ਨਰਸਾਂ ਦੀਆਂ ਅਰਜ਼ੀਆਂ ਦੇ ਵਿੱਚ 127% ਵਾਧਾ ਜਿਹੜਾ ਉਹ ਹੋਇਆ ਹੈ, ਜਿਸ ਦੇ ਨਾਲ 113 ਰਜਿਸਟ੍ਰੇਸ਼ਨਾਂ ਨੂੰ ਮਨਜ਼ੂਰੀ ਵੀ ਦਿੱਤੀ ਗਈ ਹੈ। ਈਬੀ ਦਾ ਕਹਿਣਾ ਹੈ ਕਿ ਇਹ ਵਾਧਾ BC ਦੇ ਵੱਲੋਂ ਪਿਛਲੇ ਮਹੀਨੇ ਨਰਸਾਂ ਦੇ ਲਈ ਜਿਹੜਾ ਹੈ ਉਹ ਨਰਸਾਂ ਦੇ ਲਈ ਅਰਜ਼ੀਆਂ ਦੇ ਉਡੀਕ ਸਮੇਂ ਨੂੰ 4 ਮਹੀਨਿਆਂ ਤੋਂ ਘਟਾ ਕੇ ਕੁਝ ਦਿਨਾਂ ਤੱਕ ਜਿਹੜਾ ਹੈ ਉਹ ਸੀਮਿਤ ਕਰਨ ਕਾਰਨ ਹੋਇਆ ਹੈ। BC ਨਰਸਾਂ ਯੂਨੀਅਨ ਦੇ ਉਪ ਪ੍ਰਧਾਨ ਜਿਹੜੇ ਨੇ ਟ੍ਰਿਸਨ ਨਿਓਬੀ ਦਾ ਕਹਿਣਾ ਹੈ ਕਿ ਅੰਕੜਿਆਂ ਨੂੰ ਜਿਹੜਾ ਹੈ ਉਹ ਫਿਲਹਾਲ ਸੰਦਰਭ ਦੇ ਵਿੱਚ ਰੱਖਣ ਦੀ ਲੋੜ ਹੈ ਤੇ BC ਨਰਸਾਂ ਦੀ ਯੂਨੀਅਨ ਦੇ ਉਪ ਪ੍ਰਧਾਨ ਟ੍ਰਿਸਨ ਨਿਊਬੀ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਨਾਲ BC ਦੇ ਵਿੱਚ 6000 ਨਰਸਾਂ ਦੀ ਜਿਹੜੀ ਹੈ ਉਹ ਫਿਲਹਾਲ ਘਾਟ ਹੈ ਅਤੇ ਜਦੋਂ ਤੁਸੀਂ ਘੱਟੋ ਘੱਟ ਨਰਸ ਮਰੀਜ਼ ਅਨੁਪਾਤ ਨੂੰ ਲਾਗੂ ਕਰਨ ਦੇ ਲਈ ਸਾਨੂੰ ਜਿਹੜੀ ਹੈ ਉਹ ਲੋੜੀਂਦੀ ਨਰਸਾਂ ਦੀ ਵਧੀ ਹੋਈ ਗਿਣਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਇਹ ਇਸ ਤੋਂ ਵੱਧ ਹੋਵੇਗੀ। ਇਸ ਲਈ ਜਦੋਂ ਕਿ 113 ਇੱਕ ਚੰਗਾ ਪਹਿਲਾ ਕਦਮ ਹੈ ਤਾਂ ਸਾਨੂੰ ਅਜੇ ਬਹੁਤ ਲੰਮਾ ਸਫ਼ਰ ਤੈਅ ਕਰਨਾ ਹੈ। ਉਹ ਕਹਿੰਦੇ ਨੇ ਕਿ ਸਿਰਫ ਭਰਤੀ ਜਿਹੜੀ ਹੈ ਉਹ ਭਰਤੀ BC ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਨਹੀਂ ਕਰੇਗੀ, ਭਾਵੇਂ ਕਿ ਸੂਬਾ ਹਜ਼ਾਰਾਂ ਨਰਸਾਂ ਨੂੰ ਨੌਕਰੀ ਤੇ ਰੱਖ ਸਕਦਾ ਹੈ। ਨਿਓਬੀ ਨੇ ਇਹ ਦੱਸਿਆ ਕਿ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਅਸੀਂ ਆਪਣੀਆਂ ਨਰਸਾਂ ਨੂੰ ਕਿਵੇਂ ਬਰਕਰਾਰ ਰੱਖ ਸਕਦੇ ਹਾਂ, ਕਿਉਂਕਿ ਨਰਸਾਂ ਦੀ 5 ਸਾਲਾਂ ਦੀ ਛੁੱਟੀ ਜਿਹੜੀ ਹੈ ਉਹ ਲਗਭਗ 50% ਹੈ ਤੇ ਇਹ ਇੱਕ ਅਜਿਹੀ ਪ੍ਰਣਾਲੀ ਦੇ ਵਿੱਚੋਂ ਹੈ ਜਿੱਥੇ ਨਰਸਾਂ ਵੱਧਦੀ ਹਿੰਸਾ ਦਾ ਸਾਹਮਣਾ ਵੀ ਕਰਦੀਆਂ ਨੇ। ਇੱਥੇ ਮੌਜੂਦ ਲੋਕਾਂ ਨੂੰ ਜਿਹੜਾ ਉਹ ਬਰਕਰਾਰ ਰੱਖਣਾ ਚੁਣੌਤੀਪੂਰਨ ਹੈ। ਸਥਾਨਕ ਤੌਰ ਦੇ ਉੱਤੇ ਸਿਖਲਾਈ ਪ੍ਰਾਪਤ ਕੰਮ ਕਰਨ ਦੇ ਲਈ ਤਿਆਰ, ਪਰ ਸਿਸਟਮ ਉਹਨਾਂ ਦਾ ਸਮਰਥਨ ਨਹੀਂ ਕਰਦਾ। ਇਸ ਵਿਸ਼ਵ ਵਿਆਪੀ ਨਰਸਿੰਗ ਦੀ ਘਾਟ ਜਿਹੜੀ ਹੈ ਉਹਦੀ ਘਾਟ ਤੋਂ ਕੋਈ ਵੀ ਆਪਣਾ ਰਸਤਾ ਨਹੀਂ ਲੱਭ ਸਕਦਾ। ਉਹ ਕਹਿੰਦੇ ਨੇ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿੱਖਿਅਤ ਨਰਸਾਂ ਨੂੰ ਕੈਨੇਡੀਅਨ ਸਿੱਖਿਅਤ ਨਰਸਾਂ ਦੇ ਸਮਾਨ ਮਿਆਰ ਦੇ ਉੱਤੇ ਰੱਖਿਆ ਜਾਂਦਾ ਹੈ, ਪਰ ਸੂਬਾਈ ਸਿਹਤ ਅਧਿਕਾਰੀਆਂ ਨੂੰ ਜਿਹੜਾ ਹੈ ਉਹ ਅਜੇ ਵੀ ਉਹਨਾਂ ਨੂੰ ਨਵੇਂ ਘਰ ਦੇ ਵਿੱਚ ਸਫਲ ਹੋਣ ਦੇ ਲਈ ਮਜ਼ਬੂਤ ਦਿਸ਼ਾ ਨਿਰਦੇਸ਼ ਅਤੇ ਸਲਾਹ ਪ੍ਰਦਾਨ ਕਰਨੀ ਚਾਹੀਦੀ ਹੈ। ਸਿਰਫ ਇਸ ਲਈ ਕਿ ਉਹ ਕੈਲੀਫੋਰਨੀਆ ਦੇ ਅੰਦਰ ਇੱਕ ਐਮਰਜੈਂਸੀ ਵਿਭਾਗ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਪਾਰ ਜਿਹੜਾ ਵਪਾਰ ਸਿਸਟਮ ਜਾਂ ਸੱਭਿਆਚਾਰ ਜਾਂ ਫਿਰ ਸਾਧਨਾਂ ਨੂੰ ਵੀ ਜਾਣਦੇ ਹੋਣ, ਤੇ ਸਲਾਹ ਦੇਣ, ਦਿਸ਼ਾ ਦੇਣ ਦੇ ਲਈ ਉਸ ਸੰਪੂਰਨ ਪਹੁੰਚ ਦੀ ਅਣਹੋਂਦ ਦੇ ਵਿੱਚ ਸਫਲਤਾ ਜਿਹੜੀ ਹੈ ਦਰ ਉੱਚੀ ਹੈ। ਨਿਓਬੀ ਦਾ ਕਹਿਣਾ ਹੈ ਕਿ ਉਹ ਇਹ ਵੀ ਉਮੀਦ ਕਰਦੇ ਨੇ ਕਿ ਨਵੇਂ ਭਰਤੀ ਹੋਏ ਲੋਕਾਂ ਨੂੰ ਪੇਂਡੂ ਭਾਈਚਾਰਿਆਂ ਦੇ ਵਿੱਚ ਕੰਮ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਏਗਾ, ਜਿੱਥੇ ਸਟਾਫ ਦੀ ਜਿਹੜੀ ਹੈ ਉਹ ਘਾਟ ਮਹਿਸੂਸ ਕੀਤੀ ਗਈ ਹੈ। 2024 ਦੇ ਵਿੱਚ ਅਮਰੀਕਾ ਦੇ ਵਿੱਚ ਡਰੱਗਸ ਦੀ ਓਵਰਡੋਜ਼ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਨਾਟਕੀ ਗਿਰਾਵਟ ਆਈ ਹੈ, ਜੋ ਕਿ ਇੱਕ ਰਾਸ਼ਟਰੀ ਫੈਂਟਾਨਿਲ ਸੰਕਟ ਦੇ ਵਿਚਕਾਰ ਇੱਕ ਵਾਧਾ ਕਰਨ ਵਾਲਾ ਸੰਕੇਤ ਹੈ, ਜਿਸ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਡਰੱਗਸ ਦੇ ਵਿੱਚ ਵਾਧਾ ਕੀਤਾ ਹੈ। 2024 ਦੇ ਵਿੱਚ ਅਮਰੀਕਾ ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ 27% ਦੀ ਗਿਰਾਵਟ ਆਈ, ਜੋ ਕਿ ਇੱਕ ਸਾਲ ਦਾ ਨਵਾਂ ਰਿਕਾਰਡ ਹੈ। CDC 45 ਸਾਲਾਂ ਤੋਂ ਜਿਹੜਾ ਹੈ ਉਹ ਇਸ ਤੁਲਨਾਤਮਕ ਡੇਟੇ ਨੂੰ ਇਕੱਠਾ ਕਰ ਰਿਹਾ ਹੈ। ਏਜੰਸੀ ਦੇ National Centre for Health Statistics ਦੇ ਅਨੁਸਾਰ ਪਿਛਲੀ ਸਭ ਤੋਂ ਵੱਡੀ ਇੱਕ ਜਿਹੜੀ ਹੈ ਉਹ ਇਹ ਸਾਲ ਦੀ ਸਭ ਤੋਂ ਵੱਡੀ ਗਿਰਾਵਟ 2018 ਦੇ ਵਿੱਚ 4% ਸੀ। 2024 ਵਿੱਚ ਅਮਰੀਕਾ ਦੇ ਵਿੱਚ ਡਰੱਗ ਓਵਰਡੋਜ਼ ਨਾਲ ਹੋਈਆਂ ਮੌਤਾਂ ਪਿਛਲੇ ਸਾਲ ਨਾਲੋਂ 30,000 ਘੱਟ ਸਨ, ਜੋ ਕਿ ਹੁਣ ਤੱਕ ਦੀ ਸਭ ਤੋਂ ਵੱਡੀ ਇੱਕ ਸਾਲ ਦੀ ਗਿਰਾਵਟ ਹੈ। ਬੁੱਧਵਾਰ ਨੂੰ ਜਾਰੀ ਕੀਤੇ ਗਏ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਦੇ ਅਸਥਾਈ ਅੰਕੜਿਆਂ ਅਨੁਸਾਰ ਪਿਛਲੇ ਸਾਲ ਓਵਰਡੋਜ਼ ਕਾਰਨ ਅੰਦਾਜ਼ਨ 80,000 ਲੋਕਾਂ ਦੀ ਮੌਤ ਹੋਈ ਸੀ। ਇਹ 2023 ਵਿੱਚ 1,10,000 ਤੋਂ 27% ਘੱਟ ਹੈ। CDC 45 ਸਾਲਾਂ ਤੋਂ ਤੁਲਨਾਤਮਕ ਡੇਟਾ ਇਕੱਠਾ ਕਰ ਰਿਹਾ ਹੈ। ਏਜੰਸੀ ਦੇ National Centre for Health Statistics ਦੇ ਅਨੁਸਾਰ ਪਿਛਲੀ ਸਭ ਤੋਂ ਵੱਡੀ ਇੱਕ ਸਾਲ ਦੀ ਗਿਰਾਵਟ 2018 ਵਿੱਚ 4% ਸੀ। ਪਿਛਲੇ ਸਾਲ ਦੋ ਰਾਜਾਂ ਨੂੰ ਛੱਡ ਕੇ ਬਾਕੀ ਸਾਰੇ ਰਾਜਾਂ ਵਿੱਚ ਗਿਰਾਵਟ ਆਈ। ਨੇਵਾਡਾ ਅਤੇ ਦੱਖਣੀ ਡਕੋਟਾ ਦੇ ਵਿੱਚ ਥੋੜਾ ਵਾਧਾ ਹੋਇਆ। ਕੁਝ ਸਭ ਤੋਂ ਵੱਡੀਆਂ ਗਿਰਾਵਟਾਂ ਓਹਾਇਓ, ਪੱਛਮੀ ਵਰਜੀਨੀਆ ਅਤੇ ਹੋਰ ਰਾਜਾਂ ਦੇ ਵਿੱਚ ਵੀ ਸਨ, ਜੋ ਦੇਸ਼ ਦੇ ਦਹਾਕਿਆਂ ਤੋਂ ਚੱਲੀ ਆ ਰਹੀ ਓਵਰਡੋਜ਼ ਮਹਾਮਾਰੀ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਮਾਹਰਾਂ ਦਾ ਕਹਿਣਾ ਹੈ ਕਿ ਇਹ ਸਮਝਣ ਦੇ ਲਈ ਹੋਰ ਖੋਜ ਕਰਨ ਦੀ ਲੋੜ ਹੈ ਕਿ ਇਹ ਕਮੀ ਕਿਸ ਕਾਰਨ ਆਈ ਹੈ, ਪਰ ਉਹ ਕਈ ਸੰਭਾਵਿਤ ਕਾਰਨਾਂ ਦਾ ਜ਼ਿਕਰ ਕਰਦੇ ਨੇ। ਸਭ ਤੋਂ ਵੱਧ ਹਵਾਲਾ ਦਿੱਤੇ ਗਏ ਕਾਰਨਾਂ ਦੇ ਵਿੱਚੋਂ ਓਵਰਡੋਜ਼ ਰਿਵਰਸਿੰਗ ਡਰੱਗ ਨਲਕਸੋਨ ਦੀ ਵਧੀ ਹੋਈ ਉਪਲਬਧਤਾ ਹੈ, ਨਸ਼ਾ ਮੁਕਤੀ ਦੇ ਇਲਾਜ ਦਾ ਵਿਸਤਾਰ ਹੈ, ਲੋਕਾਂ ਦੇ ਨਸ਼ਿਆਂ ਦੀ ਵਰਤੋਂ ਦੇ ਤਰੀਕੇ ਦੇ ਵਿੱਚ ਵੀ ਤਬਦੀਲੀਆਂ ਆਈਆਂ ਨੇ।
ਕੈਨੇਡਾ ਪੋਸਟ ਅਤੇ ਯੂਨੀਅਨ ਦੇ ਵਿਚਕਾਰ ਗੱਲਬਾਤ ਫਿਲਹਾਲ ਰੁਕ ਗਈ ਹੈ। ਹਾਲਾਂਕਿ ਦੋਵੇਂ ਧਿਰਾਂ ਕਿਸੇ ਸਮਝੌਤੇ ਤੇ ਨਹੀਂ ਪਹੁੰਚੀਆਂ ਨੇ ਤੇ ਮੰਗਲਵਾਰ ਨੂੰ ਜਿਹੜਾ ਉਹ ਕੈਨੇਡਾ ਪੋਸਟ ਨੇ ਯੂਨੀਅਨ ਨੂੰ ਦੱਸਿਆ ਕਿ ਉਹ ਗੱਲਬਾਤ ਰੋਕ ਰਹੇ ਨੇ। ਕੈਨੇਡਾ ਪੋਸਟ ਦੇ ਅਨੁਸਾਰ ਇਹ ਵਿਰਾਮ ਚਰਚਾਵਾਂ ਨੂੰ ਅੱਗੇ ਵਧਾਉਣ ਦੇ ਉਦੇਸ਼ ਜਿਹੜੇ ਨੇ ਉਸ ਦੇ ਨਾਲ ਪ੍ਰਸਤਾਵ ਤਿਆਰ ਕਰਨ ਦੇ ਲਈ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਹ ਸੌਦਾ ਪ੍ਰਾਪਤ ਕਰਨ ਦੀ ਆਖਰੀ ਮਿਤੀ ਤੋਂ ਇੱਕ ਹਫ਼ਤੇ ਤੋਂ ਥੋੜਾ ਜ਼ਿਆਦਾ ਸਮਾਂ ਜਿਹੜਾ ਹੈ ਉਹ ਪਹਿਲਾਂ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਨਾਲ ਗੱਲਬਾਤ ਨੂੰ ਰੋਕਣ ਲਈ ਦਬਾਅ ਪਾ ਰਿਹਾ ਹੈ। ਯੂਨੀਅਨ ਇਸ ਵਿਰਾਮ ਨੂੰ ਨਿੰਦਣਯੋਗ ਕਹਿੰਦੀ ਹੈ, ਕਿਉਂਕਿ ਇਹ ਨਵੇਂ ਪ੍ਰਸਤਾਵ ਕਦੋਂ ਆਉਣਗੇ, ਇਸ ਦੀ ਜਿਹੜੀ ਹੈ ਉਹ ਕੋਈ ਵੀ ਸਪਸ਼ਟ ਤਾਰੀਖ ਫਿਲਹਾਲ ਨਹੀਂ ਹੈ। ਕੈਨੇਡਾ ਪੋਸਟ ਅਤੇ ਇਸ ਦੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਵਿਚਕਾਰ ਗੱਲਬਾਤ ਨੂੰ ਇੱਕ ਹੋਰ ਸੰਭਾਵੀ ਹੜਤਾਲ ਤੋਂ ਇੱਕ ਹਫ਼ਤਾ ਪਹਿਲਾਂ ਰੋਕ ਦਿੱਤਾ ਗਿਆ। ਕੈਨੇਡਾ ਪੋਸਟ ਅਤੇ Canadian Union of Postal Workers ਪਿਛਲੇ ਕੁਝ ਮਹੀਨਿਆਂ ਤੋਂ ਵਾਰ-ਵਾਰ ਗੱਲਬਾਤ ਕਰ ਰਹੇ ਨੇ। ਹਾਲਾਂਕਿ ਦੋਵੇਂ ਧਿਰਾਂ ਕਿਸੇ ਸਮਝੌਤੇ ਤੇ ਨਹੀਂ ਪਹੁੰਚੀਆਂ ਨੇ ਤੇ ਮੰਗਲਵਾਰ ਨੂੰ ਕੈਨੇਡਾ ਪੋਸਟ ਨੇ ਯੂਨੀਅਨ ਨੂੰ ਦੱਸਿਆ ਕਿ ਉਹ ਗੱਲਬਾਤ ਨੂੰ ਰੋਕ ਰਿਹਾ ਹੈ। ਕੈਨੇਡਾ ਪੋਸਟ ਦੇ ਅਨੁਸਾਰ ਇਹ ਵਿਰਾਮ ਚਰਚਾਵਾਂ ਨੂੰ ਅੱਗੇ ਵਧਾਉਣ ਦੇ ਉਦੇਸ਼ ਦੇ ਨਾਲ ਪ੍ਰਸਤਾਵ ਤਿਆਰ ਕਰਨ ਲਈ ਹੈ। ਕਈ ਦਿਨਾਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਬਿਨਾਂ ਕਿਸੇ ਅਰਥਪੂਰਨ ਪ੍ਰਗਤੀ ਦੇ ਕੈਨੇਡਾ ਪੋਸਟ ਨੇ Canadian Union of Postal Workers ਨੂੰ ਸੂਚਿਤ ਕੀਤਾ ਹੈ ਕਿ ਵਿਚਾਰ ਵਟਾਂਦਰੇ ਦੇ ਵਿੱਚ ਇੱਕ ਅਸਥਾਈ ਵਿਰਾਮ ਜ਼ਰੂਰੀ ਹੈ। ਕੈਨੇਡਾ ਪੋਸਟ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਵਿਰਾਮ ਕੈਨੇਡਾ ਪੋਸਟ ਨੂੰ ਰਚਨਾਤਮਕ ਢੰਗ ਨਾਲ ਵਿਚਾਰ ਵਟਾਂਦਰੇ ਨੂੰ ਅੱਗੇ ਵਧਾਉਣ ਦੇ ਉਦੇਸ਼ ਨਾਲ ਵਿਆਪਕ ਪ੍ਰਸਤਾਵ ਤਿਆਰ ਕਰਨ ਤੇ ਧਿਆਨ ਕੇਂਦਰਿਤ ਕਰਨ ਦੀ ਆਗਿਆ ਦੇਵੇਗਾ। ਮਾਰਚ ਵਿੱਚ ਟੁੱਟਣ ਤੋਂ ਬਾਅਦ ਅਪ੍ਰੈਲ ਦੇ ਅੰਤ ਵਿੱਚ ਗੱਲਬਾਤ ਫਿਰ ਮੁੜ ਸ਼ੁਰੂ ਹੋਈ, ਜਦਕਿ CUPW ਨੇ ਬੇਨਤੀ ਕੀਤੀ ਕਿ ਦੋਵੇਂ ਧਿਰਾਂ ਇੱਕ ਵਿਚੋਲਗੀ ਦੀ ਸਹਾਇਤਾ ਦੇ ਨਾਲ ਟੇਬਲ ਟਾਕ ਤੇ ਵਾਪਸ ਆਉਣ। ਯੂਨੀਅਨ ਨੇ ਮੁੱਖ ਮੁੱਦਿਆਂ ਦੇ ਉੱਤੇ ਆਪਣੇ ਪਿਛਲੇ ਸਟੈਂਡ ਨੂੰ ਜਾਂ ਤਾਂ ਕਾਇਮ ਰੱਖਿਆ ਹੈ ਜਾਂ ਫਿਰ ਸਖਤ ਕਰ ਦਿੱਤਾ, ਜਿਸ ਨਾਲ ਤਰੱਕੀ ਲਈ ਬਹੁਤ ਘੱਟ ਥਾਂ ਬਚੀ ਹੈ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਹਾਲਾਂਕਿ ਯੂਨੀਅਨ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਰਾਊਨ ਕਾਰਪੋਰੇਸ਼ਨ ਵੱਲੋਂ ਗੱਲਬਾਤ ਨੂੰ ਜਿਹੜਾ ਹੈ ਉਹ ਠੰਡੇ ਬਸਤੇ 'ਚ ਪਾਉਣਾ ਨਿੰਦਣਯੋਗ ਹੈ। ਯੂਨੀਅਨ ਨੇ ਕਿਹਾ ਹੈ ਕਿ ਕੈਨੇਡਾ ਪੋਸਟ ਦੇ ਜਿਹੜੇ ਵਾਰਤਾਕਾਰਾਂ ਨੇ CUPW ਨੂੰ ਸੂਚਿਤ ਕੀਤਾ ਹੈ ਕਿ ਉਹ ਸੌਦੇਬਾਜ਼ੀ ਦੀ ਟੇਬਲ ਤੇ ਛੱਡ ਰਹੇ ਨੇ। ਇਸ ਨੂੰ ਇੱਕ ਹੋਰ ਪੇਸ਼ਕਸ਼ਾਂ ਨੂੰ ਇਕੱਠਾ ਕਰਨ ਲਈ ਅਸਥਾਈ ਵਿਰਾਮ ਵੀ ਕਹਿੰਦੇ ਨੇ। ਕੈਨੇਡਾ ਪੋਸਟ ਯੂਨੀਅਨ ਨੂੰ ਇਹ ਪ੍ਰਸਤਾਵ ਕਦੋਂ ਪ੍ਰਾਪਤ ਹੋਣਗੇ, ਇਸ ਦੀ ਕੋਈ ਤਾਰੀਖ ਨਹੀਂ ਦੇਵੇਗਾ। ਇਹ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਹੈ ਤੇ ਅਗਲੇ ਹਫ਼ਤੇ ਵੀ ਹੋ ਸਕਦਾ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਦੋਂ ਸਾਨੂੰ ਸਾਰਿਆਂ ਨੂੰ ਚੰਗੇ ਸਮੂਹਿਕ ਸਮਝੌਤਿਆਂ ਤੇ ਗੱਲਬਾਤ ਕਰਨ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਜੋ ਕਾਮਿਆਂ ਨੂੰ ਲਾਭ ਪਹੁੰਚਾਉਣਗੇ ਅਤੇ ਸਾਰੇ ਕੈਨੇਡੀਅਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਾਡੀ ਜਨਤਕ ਸੇਵਾ ਨੂੰ ਵਧਾਉਣਗੇ, ਤਾਂ ਇਹ ਨਿੰਦਣਯੋਗ ਹੈ। ਸਾਰੀ ਸੌਦੇਬਾਜ਼ੀ ਪ੍ਰਕਿਰਿਆ ਦੌਰਾਨ ਕੈਨੇਡਾ ਪੋਸਟ ਨੇ ਆਪਣੇ ਆਪ ਨੂੰ ਜਿਸ ਵਿੱਤੀ ਸਥਿਤੀ ਵਿੱਚ ਪਾਇਆ ਹੈ, ਉਸ ਦੀ ਜ਼ਿੰਮੇਵਾਰੀ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਵੀਕਐਂਡ ਡਿਲੀਵਰੀ ਦੀ ਆਗਿਆ ਦੇਣ ਦੇ ਲਈ ਮੌਜੂਦਾ ਸਮੂਹਿਕ ਸਮਝੌਤੇ ਦੀ ਭਾਸ਼ਾ ਦੀ ਵਰਤੋਂ ਕਰਨ ਦੀ ਸਾਡੀ ਪੇਸ਼ਕਸ਼ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਹੈ। ਯੂਨੀਅਨ ਦਾ ਦਾਅਵਾ ਹੈ ਕਿ ਕੈਨੇਡਾ ਪੋਸਟ ਸਿਰਫ ਹੋਰ ਗਾਹਕਾਂ ਨੂੰ ਭਜਾਏਗਾ। ਇਹ ਵਿਰਾਮ ਚੱਲ ਰਹੀਆਂ ਗੱਲਬਾਤਾਂ ਦੇ ਵਿੱਚ ਸਿਰਫ ਤਾਜ਼ਾ ਹੈ, ਜਿਸ ਵਿੱਚ 2024 ਦੇ ਅੰਤ ਦੇ ਵਿੱਚ ਯੂਨੀਅਨਾਈਜ਼ਡ ਵਰਕਰਾਂ ਨੇ ਹੜਤਾਲ ਕੀਤੀ ਸੀ। ਉਹ ਨੌਕਰੀ ਦੀ ਕਾਰਵਾਈ ਕਦੇ ਵੀ ਕਿਸੇ ਸਮਝੌਤੇ ਤੇ ਨਹੀਂ ਪਹੁੰਚੀ, ਜਿਸ ਵਿੱਚ ਸੰਘੀ ਸਰਕਾਰ ਨੇ ਦਖਲ ਦਿੱਤਾ ਹੈ ਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਦੋਵਾਂ ਧਿਰਾਂ ਨੂੰ 15 ਦਸੰਬਰ ਨੂੰ ਕੰਮ ਤੇ ਵਾਪਸ ਆਉਣ ਦਾ ਹੁਕਮ ਦਿੱਤਾ। ਬੋਰਡ ਨੇ ਦੋਵਾਂ ਧਿਰਾਂ ਦੇ ਵਿਚਕਾਰ ਪਿਛਲੇ ਇਕਰਾਰਨਾਮੇ ਨੂੰ 22 ਮਈ, ਅਗਲੇ ਵੀਰਵਾਰ ਤੱਕ ਵਧਾ ਦਿੱਤਾ। ਜਦੋਂ ਅਸੀਂ ਕਾਮਿਆਂ ਨੂੰ ਜਿਹੜਾ ਉਹ ਪਿਕੇਟ ਲਾਈਨਾਂ ਤੇ ਵਾਪਸ ਜਾਂਦੇ ਦੇਖ ਸਕਦੇ ਹਾਂ, ਤਾਂ ਪਿਛਲੇ ਸਾਲ ਦੀ ਹੜਤਾਲ ਦੌਰਾਨ ਲਗਭਗ 55,000 ਯੂਨੀਅਨਾਈਜ਼ਡ ਵਰਕਰ ਇੱਕ ਮਹੀਨੇ ਤੋਂ ਵੱਧ ਸਮੇਂ ਲਈ ਨੌਕਰੀ ਤੋਂ ਬਾਹਰ ਰਹੇ, ਜਿਸ ਕਾਰਨ ਛੁੱਟੀਆਂ ਦੇ ਰੁਝੇਵੇਂ ਵਾਲੇ ਸੀਜ਼ਨ ਦੌਰਾਨ ਡਾਕ ਦਾ ਵੱਡਾ ਬੈਕਲੌਗ ਪੈਦਾ ਹੋਇਆ। ਕੁਝ ਡਿਲੀਵਰੀ ਇਸ ਸਾਲ ਦੇ ਸ਼ੁਰੂ ਤੱਕ ਨਹੀਂ ਕੀਤੀ ਗਈ। ਤਨਖਾਹਾਂ ਤੇ ਵੀਕਐਂਡ ਡਿਲੀਵਰੀ ਗੱਲਬਾਤ ਦੇ ਯਤਨਾਂ ਦੇ ਵਿੱਚ ਮੁੱਖ ਰੁਕਾਵਟਾਂ ਹਨ। ਗੱਲਬਾਤ ਵਿੱਚ ਵਿਰਾਮ ਦੇ ਨਾਲ ਕੈਨੇਡਾ ਪੋਸਟ ਸਵੀਕਾਰ ਕਰਦਾ ਹੈ ਕਿ ਹੜਤਾਲ ਦੇ ਆਲੇ ਦੁਆਲੇ ਦੀ ਅਨਿਸ਼ਚਿਤਤਾ ਉਹਨਾਂ ਲੋਕਾਂ ਤੇ ਕਾਰੋਬਾਰਾਂ ਲਈ ਚੁਣੌਤੀਪੂਰਨ ਹੈ ਜੋ ਇਸ ਦੀਆਂ ਸੇਵਾਵਾਂ ਤੇ ਨਿਰਭਰ ਕਰਦੇ ਨੇ। ਤੁਹਾਡੇ ਕਾਰੋਬਾਰ ਨੂੰ ਭਰੋਸੇਯੋਗ ਸੇਵਾ ਪ੍ਰਦਾਨ ਕਰਨ ਦੀ ਸਾਡੀ ਯੋਗਤਾ ਦੇ ਵਿੱਚ ਨਿਸ਼ਚਿਤਤਾ ਦੀ ਲੋੜ ਹੁੰਦੀ ਹੈ। ਅਸੀਂ ਇਹ ਭਰੋਸਾ ਪ੍ਰਦਾਨ ਕਰਨ ਦੇ ਯੋਗ ਹੋਣਾ ਚਾਹੁੰਦੇ ਹਾਂ, ਪਰ ਅਸੀਂ ਸਾਰੇ ਸੰਭਾਵਿਤ ਨਤੀਜਿਆਂ ਦੇ ਲਈ ਤਿਆਰੀ ਕਰ ਰਹੇ ਹਾਂ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਮੰਨਦੇ ਹਾਂ ਕਿ ਤੁਹਾਨੂੰ ਵੀ ਤਿਆਰੀ ਕਰਨ ਦੀ ਲੋੜ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਯੂਨੀਸੇਫ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਜਿਹੜਾ ਹੈ ਉਹ ਪੰਜ ਦੇ ਵਿੱਚੋਂ ਇੱਕ ਨੌਜਵਾਨ ਨੂੰ ਅਕਸਰ ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪੈਂਦਾ ਹੈ। ਰਿਪੋਰਟ ਦੇ ਮੁਤਾਬਕ ਕੈਨੇਡਾ ਦੇ ਵਿੱਚ ਬੱਚਿਆਂ ਦੀ ਭਲਾਈ ਦੇ ਸੂਚਕਾਂ ਦੇ ਉੱਤੇ ਜਿਹੜੀ ਪ੍ਰਗਤੀ ਹੈ, ਉਹ ਬਹੁਤ ਹੱਦ ਤੱਕ ਰੁਕ ਗਈ ਹੈ। ਇਹ 15 ਸਾਲ ਦੇ ਬੱਚਿਆਂ ਦੁਆਰਾ ਰਿਪੋਰਟ ਕੀਤੀ ਗਈ ਜੀਵਨ ਸੰਤੁਸ਼ਟੀ ਦੇ ਵਿੱਚ ਗਿਰਾਵਟ ਲਈ ਖਾਸ ਤੌਰ ਦੇ ਉੱਤੇ ਧੱਕੇਸ਼ਾਹੀ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ, ਜੋ ਕਿ 2018 ਤੋਂ 3% ਅੰਕ ਘਟ ਕੇ 76% ਹੋ ਗਈ ਹੈ। ਅਧਿਐਨ ਕੀਤੇ ਗਏ 10 ਸਭ ਤੋਂ ਅਮੀਰ ਦੇਸ਼ਾਂ ਦੇ ਵਿੱਚ ਹੋਣ ਦੇ ਬਾਵਜੂਦ ਕੈਨੇਡਾ ਕੁੱਲ 36 ਦੇਸ਼ਾਂ ਦੇ ਵਿੱਚੋਂ 19ਵੇਂ ਸਥਾਨ ਦੇ ਉੱਤੇ ਹੈ। ਕਿਸ਼ੋਰ ਜਿਹੜੇ ਨੇ, ਕਿਸ਼ੋਰ ਖੁਦਕੁਸ਼ੀ, ਬਾਲ ਮੌਤ ਦਰ ਅਤੇ ਸਮਾਜਿਕ ਹੁਨਰਾਂ ਦੇ ਲਈ ਹੇਠਲੇ ਸਿਰੇ ਦੇ ਵੱਲ ਜਿਹੜਾ ਉਹ ਉੱਤਰ ਵੱਲ ਜਾ ਰਿਹਾ ਹੈ। ਯੂਨੀਸੇਫ ਦੇ ਗਲੋਬਲ ਅਧਿਐਨ ਤੋਂ ਪਤਾ ਚੱਲਦਾ ਹੈ ਕਿ ਬਹੁਤ ਸਾਰੇ ਕੈਨੇਡੀਅਨ ਬੱਚੇ ਨਾਖੁਸ਼ ਹਨ। ਇਸ ਦੇ ਹਾਲੀਆ ਰਿਪੋਰਟ ਕਾਰਡ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਦੇ ਵਿੱਚ ਪੰਜ ਵਿੱਚੋਂ ਇੱਕ ਨੌਜਵਾਨ ਨੂੰ ਅਕਸਰ ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜ ਵਿੱਚੋਂ ਇੱਕ ਨੌਜਵਾਨ ਇਕੱਲਾ ਰਹਿੰਦਾ ਹੈ ਤੇ ਚਾਰ ਵਿੱਚੋਂ ਇੱਕ ਦੋਸਤ ਬਣਾਉਣ ਲਈ ਸੰਘਰਸ਼ ਕਰਦਾ ਹੈ। ਰਿਪੋਰਟ ਦੇ ਮੁਤਾਬਕ ਪਿਛਲੇ 25 ਸਾਲਾਂ ਵਿੱਚ ਇਸ ਰਿਪੋਰਟ ਵਿੱਚ ਜਾਂਚੇ ਗਏ ਦੇਸ਼ਾਂ ਦੇ ਸਮੂਹ ਵਿੱਚ ਬੱਚਿਆਂ ਦੀ ਭਲਾਈ ਦੇ ਵਿੱਚ ਮਹੱਤਵਪੂਰਨ ਸੁਧਾਰ ਹੋਏ ਨੇ। ਬਾਲ ਮੌਤ ਦਰ ਦੇ ਵਿੱਚ ਨਿਰੰਤਰ ਗਿਰਾਵਟ, ਕਿਸ਼ੋਰ ਖੁਦਕੁਸ਼ੀ ਵਿੱਚ ਸਮੁੱਚੀ ਕਮੀ ਤੇ ਸਕੂਲ ਪੂਰਾ ਕਰਨ ਦੀਆਂ ਦਰਾਂ ਦੇ ਵਿੱਚ ਵੀ ਵਾਧਾ ਹੋਇਆ ਹੈ। ਪਰ ਪਿਛਲੇ 5 ਸਾਲਾਂ ਨੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਜੀਵਨ ਸੰਤੁਸ਼ਟੀ ਵਿੱਚ ਗਿਰਾਵਟ ਤੇ ਅਕਾਦਮਿਕ ਹੁਨਰਾਂ ਦੇ ਵਿੱਚ ਗਿਰਾਵਟ ਦੇ ਚੇਤਾਵਨੀ ਦੇ ਸੰਕੇਤ ਦਿੱਤੇ ਨੇ। ਮੋਟਾਪੇ ਦੀ ਦਰ ਵਿੱਚ ਵੀ ਵਾਧਾ ਹੋਇਆ ਹੈ। ਰੁਝਾਨਾਂ ਦਾ ਇਹ ਸੁਮੇਲ OECD ਤੇ EU ਦੇਸ਼ਾਂ ਲਈ ਬੱਚਿਆਂ ਨੂੰ ਇੱਕ ਚੰਗੇ ਬਚਪਨ ਤੇ ਇੱਕ ਸਕਾਰਾਤਮਕ ਭਵਿੱਖ ਦੇ ਲਈ ਹਾਲਾਤ ਪ੍ਰਦਾਨ ਕਰਨ ਦੇ ਵਿੱਚ ਵੀ ਇੱਕ ਵੱਡੀ ਚੁਣੌਤੀ ਪੈਦਾ ਕਰਦਾ ਹੈ। ਰਿਪੋਰਟ ਦਰਸਾਉਂਦੀ ਹੈ ਕਿ ਦੇਸ਼ਾਂ ਦੇ ਸਮੂਹ ਦੇ ਵਿੱਚ ਬੱਚਿਆਂ ਦੀ ਭਲਾਈ ਦੇ ਵਿੱਚ ਸਖਤ ਮਿਹਨਤ ਦੇ ਨਾਲ ਪ੍ਰਾਪਤ ਕੀਤੀ ਤਰੱਕੀ ਵਿਸ਼ਵ ਵਿਆਪੀ ਘਟਨਾਵਾਂ ਤੇ ਝਟਕਿਆਂ ਦੇ ਲਈ ਤੇਜ਼ੀ ਨਾਲ ਕਮਜ਼ੋਰ ਹੁੰਦੀ ਜਾ ਰਹੀ ਹੈ। ਇਹ ਸਰਵੇਖਣ ਖਾਸ ਤੌਰ ਤੇ 15 ਸਾਲ ਦੇ ਬੱਚਿਆਂ ਨੂੰ ਜੀਵਨ ਸੰਤੁਸ਼ਟੀ ਜਿਹੜੀ ਹੈ ਉਸ ਦੀ ਤੁਲਨਾ ਦੂਜੇ ਅਮੀਰ ਦੇਸ਼ਾਂ ਦੇ ਬੱਚਿਆਂ ਨਾਲ ਕਰਦਾ ਹੈ। ਯੂਨੀਸੇਫ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਅੱਜ ਦੇ ਬੱਚੇ ਇੱਕ ਅਜਿਹੀ ਦੁਨੀਆ ਦੇ ਵਿੱਚ ਵੱਡੇ ਹੋ ਰਹੇ ਨੇ ਜੋ ਕਿ ਗੁੰਝਲਦਾਰ ਤੇ ਤੇਜ਼ੀ ਨਾਲ ਬਦਲ ਰਹੀ ਹੈ। ਜਲਵਾਯੂ ਪਰਿਵਰਤਨ, ਚੱਲ ਰਹੇ ਟਕਰਾਵਾਂ, ਡਿਜੀਟਲ ਪਰਿਵਰਤਨ ਤੇ ਜਨਸੰਖਿਆ ਪਰਿਵਰਤਨ ਦੁਆਰਾ ਪੇਸ਼ ਕੀਤੀਆਂ ਗਈਆਂ ਚੁਣੌਤੀਆਂ ਦੇ ਸੁਮੇਲ ਨੂੰ ਇੱਕ ਬਹੁ ਸੰਕਟ ਕਿਹਾ ਗਿਆ ਹੈ। ਦੁਨੀਆ ਅਜੇ ਵੀ ਕੋਵਿਡ-19 ਦੇ ਸਦਮੇ ਤੋਂ ਉੱਭਰ ਰਹੀ ਹੈ, ਜੋ ਕਿ ਇੱਕ ਸਦੀ ਵਿੱਚ ਪਹਿਲੀ ਵਿਸ਼ਵ ਵਿਆਪੀ ਮਹਾਮਾਰੀ ਹੈ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਜਲਵਾਯੂ ਪਰਿਵਰਤਨ ਨਾਲ ਜੁੜੀਆਂ ਅਤਿਅੰਤ ਮੌਸਮੀ ਘਟਨਾਵਾਂ, ਜਿਨ੍ਹਾਂ ਵਿੱਚ ਤੂਫਾਨ, ਹੜ੍ਹ, ਸੋਕਾ ਤੇ ਜੰਗਲ ਦੀ ਅੱਗ ਸ਼ਾਮਲ ਹੈ, ਆਮ ਹੁੰਦੀਆਂ ਜਾ ਰਹੀਆਂ ਨੇ ਤੇ ਬੱਚਿਆਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਇਹਨਾਂ ਘਟਨਾਵਾਂ ਦੇ ਸਭ ਤੋਂ ਵੱਧ ਮਾੜੇ ਪ੍ਰਭਾਵ ਦੁਨੀਆ ਦੇ ਸਭ ਤੋਂ ਗਰੀਬ ਦੇਸ਼ਾਂ ਦੇ ਵਿੱਚ ਅਨੁਭਵ ਕੀਤੇ ਜਾਂਦੇ ਨੇ। ਹਾਲਾਂਕਿ ਇਸ ਰਿਪੋਰਟ ਦੇ ਵਿੱਚ ਸ਼ਾਮਿਲ 43 ਦੇਸ਼ਾਂ ਦੇ ਵਿੱਚ ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ 2022 ਦੌਰਾਨ ਕੁਦਰਤੀ ਆਫਤਾਂ ਕਾਰਨ 2,50,000 ਤੋਂ ਵੱਧ ਬੱਚੇ ਆਪਣੇ ਘਰਾਂ ਤੋਂ ਬੇਘਰ ਹੋ ਗਏ ਸਨ, ਜੋ ਕਿ ਮੁੱਖ ਤੌਰ ਤੇ ਜਲਵਾਯੂ ਘਟਨਾਵਾਂ ਸਨ। ਯੂਨੀਸੇਫ ਦੇ ਅਨੁਸਾਰ ਵੱਧਦਾ ਤਾਪਮਾਨ ਤੇ ਗਰਮੀ ਦੀਆਂ ਲਹਿਰਾਂ ਵੀ ਇੱਕ ਕਾਰਨ ਹੈ। ਰਿਪੋਰਟ ਦੇ ਵਿੱਚ ਇਹ ਸਿੱਟਾ ਕੱਢਿਆ ਗਿਆ ਕਿ ਡਿਜੀਟਲ ਟੈਕਨੋਲੋਜੀ ਨਵੇਂ ਮੌਕੇ ਤੇ ਨਵੇਂ ਜੋਖਮ ਦੋਵੇਂ ਲਿਆ ਕੇ ਬੱਚਿਆਂ ਦੇ ਜੀਵਨ ਨੂੰ ਮੁੜ ਆਕਾਰ ਦੇਣਾ ਜਾਰੀ ਰੱਖਦੀ ਹੈ। 2022 ਵਿੱਚ 40 ਵਿੱਚੋਂ 37 ਦੇਸ਼ਾਂ ਦੇ ਵਿੱਚ ਕਨੈਕਟੀਵਿਟੀ ਦਰਾਂ 99% ਤੋਂ ਵੱਧ ਸਨ ਜਿਨ੍ਹਾਂ ਲਈ ਡੇਟਾ ਉਪਲਬਧ ਸੀ ਅਤੇ ਕੋਲੰਬੀਆ, ਮੈਕਸੀਕੋ ਤੇ ਤੁਰਕੀ ਅਪਵਾਦ ਨੇ। ਨਵੀਆਂ ਟੈਕਨੋਲੋਜੀਆਂ ਬਹੁਤ ਸਾਰੇ ਲਾਭ ਲਿਆਉਂਦੀਆਂ ਹਨ, ਜਿਸ ਵਿੱਚ ਸਿੱਖਿਆ ਦੇ ਨਾਲ-ਨਾਲ ਬੱਚਿਆਂ ਦੀ ਸੰਗਤ ਦੀ ਆਜ਼ਾਦੀ ਅਤੇ ਜਾਣਕਾਰੀ ਤੱਕ ਪਹੁੰਚ ਸ਼ਾਮਿਲ ਹੈ। ਦੂਜੇ ਪਾਸੇ ਬੱਚਿਆਂ ਦੁਆਰਾ ਸਮਾਰਟਫੋਨ ਦੀ ਵਰਤੋਂ ਅਤੇ ਖਾਸ ਕਰਕੇ ਸੋਸ਼ਲ ਮੀਡੀਆ ਦੇ ਸੰਭਾਵੀ ਨਕਾਰਾਤਮਕ ਪ੍ਰਭਾਵਾਂ ਬਾਰੇ ਬਹੁਤ ਬਹਿਸ ਹੈ। ਯੂਨੀਸੇਫ ਨੇ ਕਿਹਾ ਕਿ ਅੰਦਾਜ਼ਾ ਲਗਾਇਆ ਗਿਆ ਹੈ ਕਿ ਵਿਸ਼ਵ ਪੱਧਰ ਤੇ 10 ਤੋਂ 19 ਸਾਲ ਦੀ ਉਮਰ ਦੇ 6 ਵਿੱਚੋਂ ਇੱਕ ਬੱਚਾ ਕਿਸੇ ਨਿਦਾਨਯੋਗ ਮਾਨਸਿਕ ਸਿਹਤ ਸਥਿਤੀ ਨਾਲ ਜਿਉਂਦਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਬਾਲਗਾਂ ਦੀਆਂ ਮਾਨਸਿਕ ਸਿਹਤ ਸਥਿਤੀਆਂ ਦੇ ਵਿੱਚੋਂ ਲਗਭਗ ਅੱਧਿਆਂ ਦਾ ਬਚਪਨ ਦੇ ਵਿੱਚ ਹੀ ਸ਼ੁਰੂ ਹੁੰਦੀਆਂ ਨੇ ਤੇ 22 ਅਤੇ ਇਸ ਦੇ ਬਾਲਗ ਅਵਸਥਾ ਦੇ ਵਿੱਚ ਜੀਵਨ ਦੀ ਗੁਣਵੱਤਾ ਤੇ ਦੂਰਗਾਮੀ ਨਤੀਜੇ ਹੋ ਸਕਦੇ ਨੇ, ਜਿਸ ਵਿੱਚ ਮਾਨਸਿਕ ਸਿਹਤ, ਰਿਸ਼ਤੇ, ਸਿੱਖਿਆ ਤੇ ਰੋਜ਼ਗਾਰ ਸ਼ਾਮਿਲ ਹੈ। ਇਸ ਤੋਂ ਇਲਾਵਾ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਹੋਰ ਕਿਸ਼ੋਰ ਜਿਹੜੇ ਨੇ ਉਹ ਮਨੋ ਸਮਾਜਿਕ ਪਰੇਸ਼ਾਨੀਆਂ ਦੇ ਲੱਛਣਾਂ ਦੀ ਰਿਪੋਰਟ ਕਰ ਸਕਦੇ ਨੇ। ਹਾਲਾਂਕਿ ਇਕੱਲੇ ਲੱਛਣ ਮਾਨਸਿਕ ਸਿਹਤ ਸਥਿਤੀ ਮੰਨੇ ਜਾਣ ਵਾਲੇ ਮਹਾਮਾਰੀ ਵਿਗਿਆਨ ਦੇ ਪੱਧਰਾਂ ਨੂੰ ਵੀ ਪੂਰਾ ਨਹੀਂ ਕਰ ਸਕਦੇ, ਪਰ ਉਹ ਕਿਸ਼ੋਰਾਂ ਦੀ ਸਿੱਖਣ, ਅਰਥਪੂਰਨ ਰਿਸ਼ਤੇ ਬਣਾਉਣ ਤੇ ਚੰਗੀ ਸਿਹਤ ਅਤੇ ਤੰਦਰੁਸਤੀ ਦਾ ਅਨੁਭਵ ਕਰਨ ਦੀ ਯੋਗਤਾ ਵਿੱਚ ਵਿਘਨ ਪਾਉਂਦੇ ਰਹਿੰਦੇ ਨੇ। ਯੂਨੀਸੇਫ ਨੇ ਸਬੂਤਾਂ ਦਾ ਹਵਾਲਾ ਦਿੱਤਾ ਜੋ ਅਚਾਨਕ ਸੰਕਟ ਦੀ ਬਜਾਏ ਕਿਸ਼ੋਰ ਮਾਨਸਿਕ ਸਿਹਤ ਦੇ ਵਿੱਚ ਲੰਮੇ ਸਮੇਂ ਦੇ ਵਿਗਾੜ ਵੱਲ ਇਸ਼ਾਰਾ ਕਰਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਨਾਰਵੇ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਲੰਮੇ ਸਮੇਂ ਦੇ ਅਧਿਐਨ ਦਰਸਾਉਂਦੇ ਨੇ ਕਿ 1990 ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਕਿਸ਼ੋਰਾਂ ਦੀ ਮਾਨਸਿਕ ਸਿਹਤ ਪਹਿਲਾਂ ਹੀ ਗਿਰਾਵਟ ਵਿੱਚ ਸੀ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਨਾਰਵੇ ਵਿੱਚ 1992 ਤੇ 2019 ਦੇ ਵਿਚਕਾਰ ਕੁੜੀਆਂ ਦੇ ਵਿੱਚ ਮਾਨਸਿਕ ਸਿਹਤ ਦੇ ਲੱਛਣਾਂ ਦੇ ਵਿੱਚ ਔਸਤਨ 17% ਅਤੇ ਮੁੰਡਿਆਂ ਦੇ ਵਿੱਚ 5% ਵਾਧਾ ਹੋਇਆ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨੇ ਆਪਣੀ ਨਵੀਂ ਜਿਹੜੇ ਜੀ ਕੈਬਨਿਟ ਦੇ ਮੈਂਬਰ ਪਿਕ ਕੀਤੇ ਨੇ, ਯਾਨੀ ਕਿ ਉਹਨਾਂ ਮਿਨਿਸਟਰ ਅਪੁਆਇੰਟ ਕੀਤੇ ਆ। ਜਦੋਂ ਉਹ ਪਹਿਲਾਂ ਲੀਡਰ ਬਣੇ ਸੀਗੇ ਲਿਬਰਲ ਪਾਰਟੀ ਦੇ, ਤੇ ਉਸ ਵੇਲੇ ਜਿਹੜੀ ਉਹਨਾਂ ਨੇ ਆਪਣੇ ਕੈਬਨਿਟ ਬਣਾਈ ਸੀ ਮਿਨਿਸਟਰਾਂ ਦੀ, ਉਹਦੇ ਵਿੱਚ ਅਲਬਰਟਾ ਦਾ ਨਾਂ ਨਹੀਂ ਸੀ ਹੈ। ਇਸ ਕਰਕੇ ਅਲਬਰਟਾ ਵਾਲਿਆਂ ਨੂੰ ਥੋੜ੍ਹੀ ਮਾਯੂਸੀ ਹੋ ਰਹੀ ਸੀਗੀ। ਅੱਜ ਜਦੋਂ ਕੈਬਨਿਟ ਬਣਾਈ ਗਈ ਆ, ਉਸ ਕੈਬਨਿਟ ਦੇ ਵਿੱਚ ਜੀ ਉਹਨਾਂ ਨੇ ਜਿਹੜੇ ਮੈਂਬਰ ਲਏ ਗਏ ਨੇ, ਉਹਨਾਂ ਨੂੰ ਲੈ ਕੇ ਅਲਬਰਟਾ ਦੇ ਵਿੱਚ ਖੁਸ਼ੀ ਵੀ ਆ ਔਰ ਦੂਸਰੇ ਪਾਸੇ ਨੁਕਤਾਚੀਨੀ ਆਲਰੇਡੀ ਆਰੰਭ ਹੋ ਗਈ ਆ। ਜੀ ਹਾਂ, ਕਿਉਂਕਿ ਇਲੈਕਸ਼ਨ ਨਾਈਟ ਵਾਲੇ, ਮਤਲਬ ਉਸ ਦਿਨ ਸਾਰੇ ਦਾ ਸਾਰਾ ਅਲਬਰਟਾ ਜਿਹੜਾ ਸੀ ਨੀਲੇ ਰੰਗ ਵਿੱਚ ਰੰਗਿਆ ਗਿਆ ਸੀ, ਯਾਨੀ ਕਿ ਕੰਜ਼ਰਵੇਟਿਵ ਹੀ ਜਿੱਤੇ ਸੀਗੇ। ਦੋ ਸੀਟਾਂ ਲਿਬਰਲ ਪਾਰਟੀ ਨੇ ਵਿਨ ਕੀਤੀਆਂ, ਇੱਕ ਐਡਮਿੰਟਨ ਸੈਂਟਰ ਤੋਂ ਔਰ ਇੱਕ ਕੈਲਗਰੀ ਤੋਂ। ਜਿਹੜੀ ਐਡਮਿੰਟਨ ਤੋਂ ਸੀਟ ਵਿਨ ਕੀਤੀ ਹੈਗੀ ਆ ਜੀ, ਓਲੈਂਸਕੀ ਉਹਨਾਂ ਦਾ ਨਾਂ ਆ, ਐਲਾਨੋਰ ਓਲਜ਼ੈਂਸਕੀ। ਉਹ ਵਕੀਲ ਨੇ ਪੇਸ਼ੇ ਵਜੋਂ, ਬਿਜ਼ਨਸ ਓਨਰ ਆ ਤੇ ਸਾਬਕਾ ਆਰਮੀ ਰਿਜ਼ਰਵਿਸਟ ਵੀ ਹੈਗੇ ਆ। ਉਹਨਾਂ ਨੂੰ ਅੱਜ ਮਿਨਿਸਟਰੀ ਵਿੱਚ ਇਹਨਾਂ ਨੇ ਲੈ ਲਿਆ ਹੈ ਔਰ ਉਹਦੇ ਨਾਲ ਜਿਹੜਾ ਜੀ ਉਹਨਾਂ ਨੇ ਐਨਰਜੀ ਮਿਨਿਸਟਰ ਲਾਇਆ, ਉਸ ਐਨਰਜੀ ਤੇ ਨੈਚੁਰਲ ਰਿਸੋਰਸਸ ਦੇ ਉਹਨਾਂ ਤੋਂ ਵੀ ਅਲਬਰਟਾ ਵਾਲੇ ਖੁਸ਼ ਨੇ। ਟਿਮ ਹੌਜਸਨ ਹੋਰਾਂ ਤੋਂ ਬਹੁਤ ਸਾਰੇ ਬੰਦੇ ਉਹਨਾਂ ਨੂੰ ਜਾਣਦੇ ਵੀ ਨੇ, ਜਿਹੜੇ ਉਹਨਾਂ ਦੇ ਨਾਲ, ਜਿਨ੍ਹਾਂ ਨੇ ਉਹਨਾਂ ਨਾਲ ਕੰਮਕਾਰ ਕੀਤਾ ਆ, ਤੇ ਉਹ ਕਹਿੰਦੇ ਵੀ ਉਹ ਬਹੁਤ ਵਧੀਆ ਵਿਅਕਤੀ ਜਿਹੜਾ ਇਹਨਾਂ ਨੇ ਪਿਕ ਕੀਤਾ ਆ ਐਨਰਜੀ ਤੇ ਨੈਚੁਰਲ ਰਿਸੋਰਸਸ ਦੀ ਮਿਨਿਸਟਰੀ ਲਈ। ਉਹਨੂੰ ਜਿਹੜੀ ਆਇਲ ਇੰਡਸਟਰੀ ਆ, ਉਹ ਸਾਰੇ ਹੀ ਜੀ ਆਇਆਂ ਆਖ ਰਹੇ ਨੇ। ਪਰ ਉੱਥੇ ਹੀ ਜਿਹੜੇ ਐਨਵਾਇਰਮੈਂਟ ਮਿਨਿਸਟਰ ਜਿਨ੍ਹਾਂ ਨੂੰ ਲਾਇਆ ਗਿਆ, ਉਹਨਾਂ ਦੀ ਗੱਲ ਨੂੰ ਲੈ ਕੇ ਅਲਬਰਟਾ ਵਾਲੇ ਨਾ ਖੁਸ਼ ਦਿਖਾਈ ਦੇ ਰਹੇ ਨੇ, ਯਾਨੀ ਕਿ ਅਲਬਰਟਾ ਸਰਕਾਰ ਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਜਿਹੜੇ ਡੈਨੀਅਲ ਸਮਿਥ ਹੋਰਾਂ ਦੇ ਹੈ ਨੇ ਜੀ, ਰੌਬ ਐਂਡਰਸਨ ਹੋਰੀ ਚੀਫ ਆਫ ਸਟਾਫ, ਉਹਨਾਂ ਨੇ ਉਹਨਾਂ ਦੀ ਗੱਲਬਾਤ ਜਿਹੜੀ ਆ ਉਹਨਾਂ ਦੀ ਵੈਬਸਾਈਟ ਤੋਂ ਪਿਕ ਕੀਤੀ ਤੇ ਉਹ ਕਹਿੰਦੇ ਵੀ ਦੇਖੋ, ਉਹ ਇਹੀ ਚਾਹੁੰਦੇ ਆ ਵੀ ਜਿਹੜੇ ਨੈਚੁਰਲ ਰਿਸੋਰਸਸ ਆ ਉਹਨਾਂ ਨੂੰ ਇੰਨਾ ਜ਼ਿਆਦਾ ਐਕਸਪਲੋਇਟ ਨਾ ਕੀਤਾ ਜਾਏ, ਉਹ ਧਰਤੀ 'ਚ ਹੀ ਰਹਿਣ ਤਾਂ ਚੰਗੀ ਗੱਲ ਆ। ਇੱਦਾਂ ਦੀ ਗੱਲ ਉਹਨਾਂ ਨੇ ਆਖੀ ਆ ਉਹ। ਔਰ ਡੈਨੀਅਲ ਸਮਿਥ ਹੋਰਾਂ ਨੇ ਵੀ ਇਸ ਗੱਲ 'ਤੇ ਜਿਹੜੀ ਆ ਨੁਕਤਾਚੀਨੀ ਕੀਤੀ। ਉਹ ਕਹਿੰਦੇ ਅਸੀਂ ਸਮਝ ਰਹੇ ਸੀ ਕਿ ਸ਼ਾਇਦ ਮਾਰਕ ਕਾਰਨੀ ਹੋਰੀ ਰੀਸੈਟ ਕਰਨਾ ਚਾਹੁੰਦੇ ਨੇ ਜਿਹੜੇ ਇਹ ਰਿਸ਼ਤੇ ਨੇ ਅਲਬਰਟਾ ਦੇ ਆਟਵਾ ਦੇ ਨਾਲ, ਪਰ ਉਹ ਜਿਸ ਤਰ੍ਹਾਂ ਦੀ ਕਹਿੰਦੇ ਉਹਨਾਂ ਨੇ ਅਪੁਆਇੰਟਮੈਂਟ ਕੀਤੀ, ਉਹਦੇ ਤੋਂ ਸਾਰੇ ਨਾ ਖੁਸ਼ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ ਕਿ ਕੀ ਐਕਸ਼ਨ ਇਹਦੇ ਤੇ ਲਿਆ ਜਾਂਦਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।